ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਏ ਹਾਂ ਜੀ ਕੋਟਕਪੂਰੇ ਆਪਣੀ ਰਾਣੀ ਦੇ ਟਾਇਰ ਪਵਾਉਣ। ਇਹ ਵੀਰ ਕੋਲ ਸੀਐਟ ਦੀ ਏਜੰਸੀ ਹੈ ਜੀ ਤੇ ਇਹ ਬੈਠੇ ਆ ਬਾਪੂ ਜੀ। ਪਰ ਆਪਾਂ ਸੀਐਟ ਦੇ ਟਾਇਰ ਨਹੀਂ ਪਵਾ ਰਹੇ, ਆਪਾਂ ਪਵਾ ਰਹੇ ਹਾਂ ਜੀ ਅਪੋਲੋ ਦੇ four G life ਇੱਕ ਸੌ ਪਚਾਸੀ ਸੱਤਰ ਚੌਦਾਂ। ਤੇ ਆਪਾਂ ਬੈਠੇ ਹਾਂ ਜੀ ਤੇ ਹੁਣ ਖੋਲ੍ਹਣਗੇ ਆਪਣੀ ਗੱਡੀ ਦੇ ਟਾਇਰ, ਜੈਕ ਲਾਤੇ ਆ ਤੇ ਖੋਲ੍ਹ ਕੇ ਵੀਰ ਚਲੋ ਟਾਇਰ ਹੁਣ ਕਰਨਗੇ ਚੇਂਜ। ਪੁਰਾਣੇ ਚੈੱਕ ਕਰ ਰਹੇ ਆ, ਪਰ ਇਹਨਾਂ ਨਾਲ ਆਪਣਾ ਸੌਦਾ ਨਹੀਂ ਹੋਇਆ। ਇਹ ਨਵਲ ਟਾਇਰ ਵਾਲੇ ਆ ਜੀ। ਜਦੋਂ ਆਪਾਂ ਕੋਟਕਪੂਰੇ ਤਿੰਨ ਕੁੜੀ ਤੋਂ ਬਠਿੰਡੇ ਨੂੰ ਜਾਂਦੇ ਆ, ਸੱਜੇ ਹੱਥ ਅਰਵਿੰਦ ਨਗਰ ਦੇ ਵਿੱਚ ਸ਼ੋਪ ਆ। ਲਓ ਜੀ, ਹੁਣ ਟਾਇਰ ਲਾਤੇ ਆ ਦੋਨੋਂ ਟਾਇਰ, ਪਰਲੀ ਸਾਈਡ ਤੇ ਰਹਿ ਗਏ, ਹੁਣ ਉਧਰ ਵੀ ਲਾ ਦੇਣਗੇ। ਤੇ ਚਲੋ ਆਪਾਂ ਬਣਾਉਣੇ ਇਹਨਾਂ ਤੋਂ ਬਿੱਲ ਵਗੈਰਾ। ਇਹ ਟਾਇਰ ਆਪਣਾ ਪੁਰਾਣੇ ਵਾਲਾ ਜੀ ਜਿਹੜਾ ਥੱਲੇ ਪਿਆ। ਤੇ ਲਓ ਜੀ, ਉਹਨਾਂ ਨੇ ਕਰਤਾ ਰੈਡੀ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਬਿੱਲ। ਲਓ ਜੀ, ਹੁਣ ਆਹ ਕਰੋ ਚੈੱਕ ਰੇਟ। ਇਹ ਚਾਰਾਂ ਟਾਇਰਾਂ ਦਾ ਬਣਿਆ ਜੀ ਆਪਣਾ ਚੌਦਾਂ ਹਜ਼ਾਰ ਅੱਠ ਸੌ। ਲਓ ਜੀ, ਆਪਣਾ ਕੰਮ ਹੋ ਗਿਆ ਰੈਡੀ ਤੇ ਹੁਣ ਆਪਾਂ ਵੀ ਚੱਲਦੇ ਹਾਂ ਘਰ ਨੂੰ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਧੰਨਵਾਦ।